ਰਾਜਨ ਕੇ ਰਾਜਾ ਮਹਾ ਮਹਾ ਜੋਗ ਕੇ ਜੋਗ ਹੈ ਤਰਈਆ ਦਰਮਸ਼ਾਲ ਕੇ।
ਸਾਧੂ ਕੇ ਸਾਜਾ ਤਰਈਆ
ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਬਚਈਆ ਦੂਤ ਪੂਤ ਕੇ ਦਿਵਈਆ ਰੋਗ ਸੋਗ ਕੇ ਮਿਟਈਆ ਕੀ ਦੁਮਾਨੀ ਮਹਾਮਾਨੋ, ਵਿਦਿਆ ਕੇ ਵਿਚਾਰ ਹੋ ਕੇ ਅਦਵੇ ਅਵਤਾਰ ਹੋ ਕੇ ਸਿੱਧਤਾ ਕੀ ਸੁੱਧਤਾ ਕਿਸਾਨ, ਜੋਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਣ ਹੋ।
ਹੋ, ਪ੍ਰਾਣ ਕੇ ਸੂਰਤੋ ਕੇ
ਰਾਜਨ ਕੇ ਰਾਜਾ
ਮਹਾ ਸਾਧੂ ਕੇ ਸਾਜਾ ਮਹਾ
ਜੋਗ ਕੇ ਜੋਗ ਹੈ ਤਰਈਆ ਦਰਮਸ਼ਾਲ ਕੇ। ਕਉ ਭਇਓ ਮੁੰਡਿਆ ਸੰਨਿਆਸੀ, ਕਉ ਜੋਗੀ ਭਇਓ, ਕਉ ਬ੍ਰਹਮਚਾਰੀ, ਕਉ
ਜਤੀ ਅਣਮਾਨ ਬੋ,
ਹਿੰਦੂ ਤੁਰਕ ਕਉ ਰਾਪ ਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੇ ਕਰਤਾ ਕਰੀਮ ਸੋਈ ਰਾਜ ਕਰਹੀ ਮੈਂ ਓਈ, ਦੂਸਰੋ ਨ ਭੇਦ ਕੋਈ ਭੂਲ ਬ੍ਰਹਮ ਮਾਨ ਬੋ।
ਏਕ ਪਹਿਚਾਨ ਬੋ।
ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ, ਏਕ ਏਕ ਹੀ ਸਰੂਪ ਸਭੇ
ਏਕ ਜੋਤੀ ਜਾਣ ਬੋ।
ਪੂਰਬੀ ਨ ਪਾਰ ਪਾਵੇ ਹਿੰਗਲਾ ਹਿਮਾਲਯ ਧਾਵੇ, ਗੋਰ ਗਰ ਦੇਜੀ ਗੁਣ ਗਾਵੇ ਤੇਰੇ ਨਾਮ ਹੈ। ਜੋਗੀ ਜੋਗ ਸਾਧੇ ਪੌਣ ਸਾਧਨਾ ਕਤੇਕ ਬਾਬੇ, ਆਰ ਬਕੇ ਆਰ ਵੀ ਆਰਾਧੇ ਤੇਰੇ ਨਾਮ ਹੈ। ਫਾਰਾ ਕੇ ਫਿਰੰਗੀ ਮਾਨੇ
ਕੰਧਾਰੀ
ਕੁਰੈਸੀ ਜਾਣੇ, ਪੱਛਮ ਕੇ ਪੱਛਮੀ ਪਛਾਨੇ ਨਿਜ ਕਾਮ ਹੈ। ਮਰਹਟਾ ਮਗਲ ਤੇਰੀ ਮਨ ਸੁਤ ਪਸ ਕਰ ਦ੍ਰਿੜ ਵੈ ਤਲੰਗੀ ਪਹਿਚਾਨੇ ਧਰਮ ਤਾਮ ਹੈ। ਦ੍ਰਿੜ ਵੈ ਤਲੰਗੀ ਪਹਿਚਾਨੇ ਧਰਮ ਤਾਮ ਹੈ। ਰਾਜਨ ਕੇ ਰਾਜਾ ਮਹਾ ਮਹਾ ਜੋਗੂ ਕੇ ਜੋਗ ਹੈ ਤਰਈਆ ਦਰਮਸ਼ਾਲ ਕੇ।
ਸਾਧੂ ਕੇ ਸਾਜਾ
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰਿਯੰ ਕਰਿਯੰ ਨਿਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ
ਅਪਾਰੇ, ਹਰਿਯੰ
ਕਰਿਯੰ ਨਿਰਨਾਮੇ ਅਕਾਮੇ। ਬੰਗ ਕੇ ਬੰਗਾਲੀ ਫਿਰਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਰੋਹ ਕੇ ਰੁਹੇਲੇ ਮਾਗ ਦੇਸ ਕੇ ਮੰਗੇਲੇ, ਵੀਰ ਬੰਗ ਸੀ ਬੁੰਦੇਲੇ ਪਾਪ
ਪੁੰਜ ਕੋ ਮਲਤ ਹੈ।
ਗੋਖਾ ਗੁਣ ਗਾਵੇ ਚੀਨ ਮਚੀਨ
ਕੇ ਸੀਸ ਨੇ ਆਵੇ,
ਤਿਬਤੀ ਤੇ ਆਏ ਦੋਖ ਦੇਹ ਕੇ ਦਲਤ ਹੈ। ਜਿਨ ਤੋਹਿ ਧਿਆਇ ਤਿਨ
ਪੂਰਨ ਪਰਤਾਪ ਪਾਇਓ, ਸਰਬ ਤਨ ਤਾਮ ਫੂਲ ਸੋ ਫਲਤ ਹੈ।
ਫਲ ਰਾਜਾ ਨ ਰਾਜ
ਪਾਣਾ ਨ ਪਾਣ ਦੇਵਾਨ ਦੇਵ ਉਮਾ ਮਹਾਨ।
ਰਾਜਾ ਨ ਰਾਜ ਪਾਣਾ ਨ ਪਾਨ ਦੇਵਾਨ ਦੇਵ ਉਮਾ ਮਹਾਨ। ਛਤਰਧਾਰੀ ਛਤਰੀ ਪਤ ਸ਼ੇਤਨਾਥ ਸ਼ੋਣੀ ਕਰ ਛਾਇਆ
ਸ਼ੈਲ ਰੂਪ ਬਾਰ ਛਤਰੀ ਪਤ ਗਾਈ।
ਬਿਸਨਾਥ ਬਿਸਵੰਬਰ ਬੇਦਨਾਥ ਬਾਲਾਕਾਰ ਬਾਜੀਗਰ ਬਾਣ ਧਾਰੀ ਬੰਧਨ ਬਤਾਈ। ਨੌਲੀ ਕਰਮ ਜੁਦਾ ਧਾਰੀ ਵਿਦਿਆ ਧਾਰ ਬ੍ਰਹਮਚਾਰੀ ਧਿਆਨ ਕੋ ਲਗਾਵੇ
ਨਾਇਕ ਧਿਆਨ ਨ ਪਾਈ।
ਰਾਜਨ ਕੇ ਰਾਜਾ
ਮਹਾਰਾਜਨ ਕੇ ਮਹਾਰਾਜਾ ਔਰ ਦੂਜਾ ਕੌਣ ਧਿਆਈਐ।
ਐਸ ਰਾਜ ਛੋੜੇ कहूँ गीत के गवैया,
कहूँ बेन के बजैया, कहूँ नृत्य के नचैया, कहूँ नार को आकार है,
कहूँ वेद बाणी, कहूँ भोग की कहानी, कहूँ राजा कहूँ रानी, कहूँ नार को प्रकार, कहूँ बेन के बजैया, कहूँ टेन के चरैया,
कहूँ लाखन लवैया, कहूँ सुंदर कुमार हो, सुध का किसान हो के संतन के प्राण हो के दाता महादान,
निर्दोखी निरंकार हो। तुमरी महिमा
अपर अपारा, जाका लह्यो न किन्हू पारा।
देव देव
Rajan ke raja दीन दयाल गरीब निवाजा।
नासरो मंसूर
गुरु गोबिंद सिंह,
तेज की मंजूर गुरु गोबिंद सिंह, हक रा गंजूर गुरु गोबिंद सिंह, जुमला फैज़ नूर गुरु गोबिंद सिंह, हक हक गाह गुरु गोबिंद सिंह, शाह शहंशाह
गुरु गोबिंद सिंह,
हक हक अंदेश गुरु गोबिंद सिंह, बादशाह दरवेश गुरु गोबिंद सिंह, बरदो आलम शाह गुरु गोबिंद सिंह, खसम राजा काह गुरु गोबिंद सिंह, फाइज़ुल अनवार गुरु गोबिंद सिंह, काशफुल असरार गुरु गोबिंद सिंह। तुमरी
महिमा अपर अपारा, जाका लह्यो न किन्हू पारा।
देव देव
Rajan ke raja दीन दयाल गरीब निवाजा। सब Rajan ke raja
तुम हो,
सब Rajan ke raja।
आपे आप गरीब निवाजा,
आपे आप गरीब
निवाजा, आपे आप गरीब निवाजा,
आपे आप गरीब निवाजा।
को हर समान
नहीं राजा, को हर समान नहीं राजा। ए भूपत सब दिवस चार के, झूठे करत दिवाजा, झूठे करत दिवाजा,
झूठे करत
दिवाजा।
ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ,
ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ।
ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ, ਗੁਣੀ ਗਹੀਰਾ,
ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਅਤਰ ਕੇ ਚਲਈਆ ਛਿਤ ਛਤਰ ਕੇ ਤਲਈਆ, ਛਤਰ ਭਾਰੂ ਕੇ ਚਲਈਆ ਮਹਾ ਸਤਰਨ ਕੇ ਸਾਲ, ਦਾਨ ਕੇ ਦਵਈਆ ਮਹਾ ਮਾਨ ਕੇ ਬਢਈਆ, ਅਵਸਾਨ ਕੇ ਦਵਈਆ ਹੈ ਕਟਈਆ ਜਮ ਜਾਲਾ,
ਜੁੱਧ ਕੇ ਜਿਤਈਆ ਵਿਰੁੱਧ ਕੇ ਮਿਟਈਆ, ਮਹਾਬੁੱਧ ਕੇ ਦਵਈਆ ਮਹਾਮਾਨੂ ਕੇ ਮਾਨ ਹੈ,
ਗਿਆਨ ਕੇ ਗਤ ਮਹਾਬੁੱਧ ਤੱਕ ਦਾਦਾ, ਦੇਵ ਕਾਲੂ ਕੇ ਕਾਲ ਮਹਾ ਕਾਲੂ ਕੇ ਕਾਲ, ਦੇਵ ਕਾਲੂ ਕੇ ਕਾਲ ਮਹਾ ਕਾਲੂ ਕੇ ਕਾਲ, ਦੇਵ ਕਾਲੂ ਕੇ ਕਾਲ ਮਹਾ ਕਾਲੂ ਕੇ ਕਾਲ। ਤੇਜ ਕੋ ਤਰ ਹੈ ਕਿ ਰਾਜਸੀ ਕੋ ਸਰ ਹੈ ਕਿ ਸੁਧਤਾ ਕੋ ਕਰ ਹੈ ਕਿ ਸਿੱਧਤਾ ਕੋ ਸਾਰ, ਕਾਮਨਾ ਕੀ ਖਾਣ ਹੈ ਕਿ ਸਾਧਨਾ ਕੀ ਸਾਨ ਹੈ, ਪ੍ਰਗਤਤਾ ਕੀ ਬਾਣ ਹੈ ਕਿ ਬੁੱਧ ਕੋ ਉਧਾਰ ਹੈ,
ਸੁੰਦਰ ਸਰੂਪ ਹੈ ਕਿ ਭੂਪਨ ਕੋ ਭੂਪ ਹੈ ਕਿ ਰੂਪ ਹੂੰ ਕੋ ਰੂਪ ਹੈ ਕਿ
ਮਤ ਕੋ ਪਰਾਰ, ਦੀਨ ਕੋ ਦਾਤਾ ਹੈ ਗਨੀਮਨ ਕੋ ਗਾਰ ਕੇ ਸਾਧਨ ਕੋ ਰਸ ਹੈ, ਗੁਣ ਕੋ ਬਹਾਰ ਹੈ, ਗੁਣ ਕੋ ਬਹਾਰ ਹੈ, ਗੁਣ ਕੋ ਬਹਾਰ। ਅੰਜਨ ਬਹੀਨ ਹੈ ਨਿਰੰਜਨ ਪ੍ਰਵੀਨ ਹੈ ਕਿ ਸੇਵਕ ਅਧੀਨ ਹੈ, ਕਟਈਆ ਜਮ ਜਾਲ ਕੇ ਦੇਵਨ ਕੇ ਦੇਵ ਮਹਾਦੇਵ ਹੂੰ ਕੇ ਦੇਵਨਾਥ ਭੂਮ ਕੇ ਪੁਜਈਆ, ਮਹੀਆ ਮਹਾਬਾਲਕ ਕਾਮਨਾ ਕੇ ਕਰ ਹੈ ਕਿ ਬੁੱਧਤਾ ਕੋ ਹਰ ਹੈ ਕਿ ਸਿੱਧਤਾ ਕੋ ਸਾਥੀ ਹੈ ਕਿ ਕਾਲ ਗੁਚਾਲ ਕੇ ਕੇ ਕਾਲ ਗੁਚਾਲ ਕੇ।
ਕਾਲ Rajan ke raja ਮਹਾ ਸਾਜ ਹੂੰ ਕੇ ਸਾਜਾ, ਰਾਜਨ ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ, ਮਹਾ ਜੋਗ ਹੂੰ
ਕੇ ਜੋਗ ਹੈ,
ਤਰਈ ਅਗਮ ਸਾਲ ਕੇ।
ਰਾਜਨ ਕੇ ਰਾਜਾ,
ਰਾਜਨ
ਕੇ ਰਾਜਾ,
ਮਹਾ ਸਾਜ ਹੂੰ ਕੇ ਸਾਜਾ, ਮਹਾ ਜੋਗ
ਕੇ ਜੋਗ ਹੈ,
ਤਰਈ ਅਗਮ ਸਾਲ ਕੇ। ਰਾਜਨ
ਕੇ ਰਾਜਾ,
ਰਾਜਨ ਕੇ ਰਾਜਾ, ਰਾਜਨ ਕੇ ਰਾਜਾ।